ਅੱਜ ਸਵੇਰੇ ਬੱਦਲ ਫਟਿਆ ਹੈ। ਮੰਡੀ ਅਤੇ ਚੰਬਾ ਦੇ ਵਿੱਚ ਕਈ ਘਰ ਢਹਿ ਢੇਰੀ ਹੋਏ ਨੇ। ਉਹਨਾਂ ਦੇ ਵਿੱਚ ਤੇਜ਼ ਮੀਂਹ ਦੇ ਨਾਲ ਸਵਾਹ ਨਦੀ ਉਫਾਨ ਦੇ ਉੱਤੇ ਆਈ ਹੈ। ਤਾਂ ਸਵਾਹ ਨਦੀ ਦਾ ਪਾਣੀ 15 ਕਿਲੋਮੀਟਰ ਬਾਅਦ ਸਤਲੁਜ ਦੇ ਵਿੱਚ ਮਿਲਦਾ ਹੈ। ਸਤਲੁਜ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਨਾਲ ਪੰਜਾਬ ਦੇ ਵਿੱਚ ਵੀ ਹੜ੍ਹ ਦਾ ਖਤਰਾ ਮੰਡਰਾ ਰਿਹਾ ਹੈ। ਤਾਂ ਅਜਿਹੇ 'ਚ ਇਹ ਚੰਬਾ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਅਜਿਹੇ ਦੇ ਵਿੱਚ ਜਿਵੇਂ ਹੀ ਪਹਾੜੀ ਇਲਾਕਿਆਂ ਦੇ ਵਿੱਚ ਪਾਣੀ ਵੱਧਦਾ ਹੈ, ਤਾਂ ਉਵੇਂ ਹੀ ਮੈਦਾਨੀ ਇਲਾਕਿਆਂ ਦੀ ਫਿਕਰ ਵੱਧ ਜਾਂਦੀ ਹੈ। ਰਾਜੌਰੀ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਪਾਣੀ ਉਫਾਨ ਦੇ ਉੱਤੇ ਹੈ। ਊਨਾ ਦੇ ਵਿੱਚ ਤੇਜ਼ ਮੀਂਹ ਦੇ ਨਾਲ ਸਵਾਹ ਨਦੀ ਉਫਾਨ ਦੇ ਉੱਤੇ। ਹਿਮਾਚਲ ਦੇ ਵਿੱਚ ਦੋ ਥਾਵਾਂ ਦੇ ਉੱਤੇ ਬੱਦਲ ਫਟਣ ਦੇ ਨਾਲ ਤਬਾਹੀ ਮਚੀ ਹੈ। ਤਾਂ ਰਾਜੌਰੀ ਤੋਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਤੇਜ਼ ਰਫ਼ਤਾਰ ਪਾਣੀ ਜੋ ਪਹਾੜੀ ਇਲਾਕਿਆਂ ਦੇ ਵਿੱਚ ਹੈ, ਮੈਦਾਨੀ ਇਲਾਕਿਆਂ ਦੀ ਫਿਕਰ ਇਸ ਨੇ ਵਧਾ ਦਿੱਤੀ। ਤਾਂ ਅਜਿਹੇ ਦੇ ਵਿੱਚ ਬੱਦਲ ਫਟਣ ਦੇ ਕਾਰਨ ਇੱਥੇ ਕਿਸ ਤਰੀਕੇ ਦੇ ਨਾਲ ਨੁਕਸਾਨ ਹੋਇਆ, ਕਿੰਨੀਆਂ ਇਮਾਰਤਾਂ ਢਹਿ ਢੇਰੀ ਹੋਈਆਂ ਨੇ, ਕਿਵੇਂ ਇੱਥੇ ਕਈ ਘਰਾਂ ਦਾ ਨੁਕਸਾਨ ਹੋਇਆ, ਕਈ ਇਮਾਰਤਾਂ ਦਾ ਨੁਕਸਾਨ ਹੋਇਆ, ਇਹ ਤਸਵੀਰ ਖੁਦ ਬਿਆਨ ਕਰ ਰਹੀ ਹੈ। ਤਾਂ ਇਹ ਤਿੰਨ ਤਸਵੀਰਾਂ ਨੇ, ਚੰਬਾ ਤੋਂ ਇਹ ਤਸਵੀਰ, ਰਾਜੌਰੀ ਅਤੇ ਮੰਡੀ, ਜਿਸ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਹੋ ਰਿਹਾ ਨੁਕਸਾਨ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਿਹਾ ਹੈ। ਮੰਡੀ ਦੇ ਵਿੱਚ ਤੁਸੀਂ ਵੇਖੋ ਕਿ ਕਿਵੇਂ ਇਹ ਇਮਾਰਤਾਂ ਜਿਹੜੀਆਂ ਨੇ ਉਹ ਢਹਿ ਢੇਰੀ ਹੋਈਆਂ ਨੇ, ਕਿੰਨੀ ਵੱਡੀ ਗਿਣਤੀ ਦੇ ਵਿੱਚ ਇਮਾਰਤਾਂ ਦਾ, ਘਰਾਂ ਦਾ, ਰਿਹਾਇਸ਼ੀ ਥਾਵਾਂ ਦਾ ਨੁਕਸਾਨ ਹੋਇਆ। ਤੇ ਰਾਜੌਰੀ ਦੇ ਵਿੱਚ ਪਾਣੀ ਉਫਾਨ ਦੇ ਉੱਤੇ, ਚੰਬਾ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਨੁਕਸਾਨ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।